ਮੁਰਦਾਬਾਦ! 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 ਹਾਏ ਹਾਏ!
ਤੂੰ ਜੋਸ਼ ਨਾ ਜ਼ਿਆਦਾ।
ਆਪਾਂ ਮੁੱਦਿਆਂ ਦੀ ਗੱਲ ਕਰੀਏ।
ਪ੍ਰਧਾਨ ਜੀ।
ਆਪਾਂ ਹੈਲੋ, ਦੇਖੋ, ਗੱਲ ਸੁਣੋ, ਅਸੀਂ ਤੁਹਾਡੇ ਨਾਲ ਹੈ। ਸਰਕਾਰ ਦਾ ਮੈਮੋਰੰਡਮ ਉਹ ਕਰਾ ਕੇ ਦੇਣ, ਅਸੀਂ ਤੁਹਾਡੇ ਨਾਲ।
ਆਓ, ਅਸੀਂ ਤੁਹਾਨੂੰ ਬੇਨਤੀ ਕਰਦੇ ਇਸ ਮੈਟਰ ਨੂੰ ਟੇਕ ਅਪ ਕਰੋ।
ਆਪਣੀ ਗੱਲ ਰੱਖੋ ਨਾ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਦੱਸੋ।
ਸਾਰਿਆਂ ਨੂੰ ਸਾਰੇ ਬਿਠਾ ਲਾ ਪਹਿਲਾਂ।
ਅਸੀਂ ਤੁਹਾਡੇ ਕਰਕੇ ਆਏ ਹਾਂ। ਤੁਸੀਂ ਆਪਣੀ ਆਵਾਜ਼
ਮੈਂ ਐਡਰੈਸ ਕਰਾਂਗੇ ਇਸ।
ਅਸੀਂ ਸਾਰੇ ਬੈਠੇ ਆਰਾਮ ਨਾਲ। ਹਾਂ, ਬਿਲਕੁਲ ਆਰਾਮ ਨਾਲ ਬੋਲੋ।
ਬੋਲੋ, ਕੋਈ ਗੱਲ ਨਹੀਂ। ਚਾਹੇ ਉਹ ਕਾਂਗਰਸ ਸਰਕਾਰ ਸੀ, ਜਿਹੜੀ ਮਰਜ਼ੀ ਸਰਕਾਰ ਟਾਈਮ ਟੂ ਟਾਈਮ ਆਈ ਹੈ, ਕਪੂਰਥਲੇ ਨੂੰ ਪਾਕਿਸਤਾਨ ਦਾ ਹਿੱਸਾ ਸਮਝਿਆ ਜਾ ਰਿਹਾ।
ਤੁਹਾਡੀ ਮੰਤਰੀ ਸਾਹਿਬ ਨੇ ਆਵਾਜ਼ ਨਹੀਂ ਸੁਣੀ। ਇੰਚਾਰਜ ਨੂੰ ਬੁਲਾਓ, ਇੰਚਾਰਜ ਨੂੰ ਗੱਲ ਪਹੁੰਚਾਓ ਆਪਣੀ।
ਕਹਿਣ ਦਾ ਮਤਲਬ ਹੈ,
ਇੰਚਾਰਜ ਆਇਆ ਹੀ ਨਹੀਂ, ਇੰਚਾਰਜ ਆਇਆ ਹੀ ਨਹੀਂ।
ਗੱਲ ਸੁਣ ਲਓ ਥੋੜਾ ਜਿਹਾ।
ਇੰਚਾਰਜ ਕੋ
ਸਿਆਸਤ ਨਹੀਂ ਹੈਗਾ।
ਨਹੀਂ, ਨਹੀਂ, ਨਹੀਂ।
ਇਹ ਚੀਜ਼ਾਂ 2009 ਤੋਂ ਚੱਲ ਰਹੀਆਂ ਹੈਗੀਆਂ।
ਮੈਂ ਵੀ ਪ੍ਰੈਜ਼ੀਡੈਂਟ ਕਹਿੰਦੇ ਕਿ ਮੈਂ 2023 ਤੋਂ ਵਿਕਟਿਮ ਹੈਗਾ।
ਇੱਕ ਟਾਈਮ ਸੁਣ ਲਓ, ਕਦੀ ਅਕਾਲੀ ਆਏ, ਕਦੀ
ਇੱਕ ਮਿੰਟ, ਸਾਰਿਆਂ ਦੀ
ਸਾਡੇ ਐਮਐਲਏ
ਜੇ ਇੰਨੀ ਕਨਫਿਊਜ਼ਨ ਨਾ ਨਾ ਹੋਵੇ, ਇੰਨੀ ਕਨਫਿਊਜ਼ਨ ਤੇ ਸਰਕਾਰ ਕੁਝ ਕਰੇ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਵਿਧਾਨ ਸਭਾ 'ਚ ਕਿਹਾ, 2 ਸਾਲ ਹੋ ਗਏ ਕਿ ਇਹ ਨਿਕੰਮੀ ਹੈ ਕਮਿਸ਼ਨਰ, ਇਹਦਾ ਟ੍ਰਾਂਸਫਰ ਕਰੋ। ਵਿਧਾਨ ਸਭਾ 'ਚ ਕੋਈ ਜਵਾਬ ਨਹੀਂ ਕੋਈ। ਉਹ ਚਾਹੁੰਦੇ ਆ, ਉਹ ਕਹਿੰਦੇ ਲੋਕਾਂ ਨੂੰ ਐਂ ਮਾਰੋ। ਤੇ ਰਹੀ ਗੱਲ ਕੂੜੇ ਦੀ, ਰਾਣਾ ਸਾਫ਼ ਕਰੂਗਾ। ਹੁਣ ਮੈਨੂੰ ਆਗਿਆ ਦੇ ਦਿਓ, ਮੈਂ ਬਲਾਚੌਰ ਜਾਣਾ।
ਅੱਗੇ ਵੀ ਤੁਸੀਂ ਇਹ ਕਰਾ ਰਹੇ ਜੀ, ਤੁਹਾਡੇ ਵੱਲੋਂ ਹੋ ਰਿਹਾ, ਆਪਾਂ ਕਹਿੰਦੇ ਪਏ ਆ।
ਦੇਖੋ, ਕਾਰਨ ਇੱਕ ਚੀਜ਼ ਹੈ, ਮੈਂ ਰਿਟ ਫਾਈਲ ਕਰਨ ਨੂੰ ਕਿਹਾ ਹਾਈ ਕੋਰਟ ਦੇ ਵਿੱਚ।
ਐਜੀਟੇਸ਼ਨ ਜਿਹੜੀ ਹੈ ਨਾ, ਆਪਾਂ ਮੈਂ ਵੀ ਕਿਹਾ ਇਹਨੂੰ, ਸੁਣ ਲੈ, ਮੈਂ ਪੁਲਿਸ ਵਾਲਾ ਤਾਂ ਨਹੀਂ।
ਪਰਸਨਲ ਇਸ਼ੂ ਨਾ ਬਣਾਓ।
ਮੇਰੀ ਗੱਲ ਸੁਣੋ, ਮੇਨ ਮੁੱਦਾ ਹੈਗਾ ਸਾਡਾ ਕੂੜੇ ਦਾ ਡਿਸਪੋਜ਼ਲ। ਕੂੜਾ ਨਹੀਂ ਇੱਥੋਂ ਚੁੱਕਿਆ ਜਾ ਰਿਹਾ, ਚਾਹੇ ਉਹ ਕਾਰਪੋਰੇਸ਼ਨ ਜਾਂ ਕੋਈ ਵੀ ਆ, ਉਸ ਦਾ ਹੱਲ ਕਰੋ।
ਸੜਕਾਂ ਵੀ ਟੁੱਟੀਆਂ ਪਈਆਂ।
ਹੈਗਾ ਕੂੜਾ ਚੁੱਕਣ ਦਾ, ਕੂੜੇ ਦੀ ਹੱਲ ਕਰੋ ਜਾਂ ਕਾਰਪੋਰੇਸ਼ਨ
ਇੱਕ ਮਿੰਟ, ਇੱਕ ਮਿੰਟ।
ਹੈਲੋ, ਇੱਕ ਮਿੰਟ ਬੀਬੀ ਜੀ। ਜੇ ਤਾਂ ਕੂੜੇ ਦੇ ਵਿੱਚ ਆਸ਼ਵਾਸਨ ਦੇਣਾ ਤਾਂ ਮੈਂ ਪਿੱਛੇ ਹਟ ਜਾਣਾ, ਨਹੀਂ ਫਿਰ ਮੈਨੂੰ ਮੌਕਾ ਦਿਓ, ਮੈਂ ਕਰਾਂ। ਬੋਲੋ।
ਦੇਖੋ, ਦੇਖੋ, ਮੈਂ ਦੇਖੋ, ਰਾਣਾ ਜੀ ਮੇਰੇ ਭਰਾ ਨੇ, ਇਹ 25 ਸਾਲ 'ਚ ਜਗ੍ਹਾ ਨਹੀਂ ਲੱਭ ਪਾਏ ਕੂੜਾ ਰੱਖਣ ਲਈ।
ਇੱਕ ਮਿੰਟ।
ਮੈਂ ਕਿੱਥੋਂ ਲੱਭ ਦੂੰਗੀ?
Hello, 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 hello.
ਤੁਹਾਡੇ ਕੋਲ ਕੋਈ ਸੋਲੂਸ਼ਨ ਹੈਗਾ?
ਵੀਰ, ਵੀਰ,
ਉਹਨਾਂ ਕੋਲ ਤਾਂ ਹੈਗਾ।
ਵੀਰ, ਮੇਰੀ ਇੱਕ ਗੱਲ, ਇੱਕ ਮਿੰਟ ਯਾਰ।
ਤੁਹਾਡੇ ਕੋਲ ਹੈਗਾ।
ਕੁਐਸਚਨ ਹੈ, ਇੱਥੇ ਲੋਕਾਂ ਦਾ ਸਾਂਝਾ ਮਸਲਾ ਹੈਗਾ ਵਾ, ਇਹਨੂੰ ਪੋਲੀਟੀਕਲ ਮਸਲਾ ਨਾ ਬਣਾਇਆ ਜਾਵੇ, ਕਿਉਂਕਿ ਇਹ ਜਿਹੜੀ ਚੀਜ਼ਾਂ 2009 ਤੋਂ ਚੱਲ ਰਹੀਆਂ, ਕਦੀ ਅਕਾਲੀ ਪਾਵਰ ਚ ਆਏ, ਕਦੀ ਕਾਂਗਰਸ ਆਈ, ਹੁਣ ਆਮ ਆਦਮੀ ਪਾਰਟੀ ਆਈ ਹੈ। ਲੇਕਿਨ ਮੈਂ ਇਹ ਫੀਲ ਕਰਦੀ ਹਾਂ ਕਿ ਅੱਜ ਤੱਕ ਕਪੂਰਥਲੇ ਨੂੰ ਕਿਸੇ ਵੀ ਸਰਕਾਰ ਨੇ ਪੰਜਾਬ ਦਾ ਹਿੱਸਾ ਨਹੀਂ ਸਮਝਿਆ। ਮਤਲਬ ਇੱਥੇ ਮੈਂ 93, 94, 94, 95 ਚ ਰਹਿ ਕੇ ਗਈ ਹਾਂ। ਹਾਂਜੀ।
ਠੀਕ ਹੈ, ਅਕਾਲੀ ਵੀ ਆਏ, ਸਰਕਾਰ ਆਏ, ਤੇ ਤੁਸੀਂ ਆ ਕੇ ਕੀ ਕਰਤਾ?
ਸਾਰੇ ਆਏ। ਅਸੀਂ ਦੇਖੋ, ਸਾਡੀ ਸਰਕਾਰ ਨੇ ਵੀ ਕੁਝ ਨਹੀਂ ਕੀਤਾ।
ਪਿਛਲੇ ਘੰਟੇ ਤੋਂ ਨਾ ਮੈਂ ਤੁਹਾਡੀ ਗੱਲ ਸੁਣ ਕੇ ਚੁੱਪ ਸੀ ਤੇ ਮੈਂ ਵੀ ਕਾਰਪੋਰੇਟ ਕਰਾਂ, ਮੈਨੂੰ ਵੀ ਪਤਾ ਕਿੱਦਾਂ ਕੰਮ ਹੈ, ਮੈਂ ਪੂਰੇ ਨਹੀਂ ਆਣਾ ਚਾਹੁੰਦਾ, ਪਰ ਤੁਸੀਂ ਆ ਕੇ ਕੀ ਕੀਤਾ? ਮੇਰੀ ਕਲੋਨੀ ਦਾ
ਬਿਲਕੁਲ।
ਠੀਕ ਨੇ। ਔਰ ਜੇ ਬਿਮਾਰੀ ਦੀ ਜੜ ਲੱਭਣੀ ਹੈ ਨਾ, ਉੱਥੇ ਪ੍ਰਧਾਨ ਜੀ ਤੁਸੀਂ ਵੀ ਥੋੜੇ ਜਿਹੇ ਠੰਡੇ ਪੈ ਗਏ, ਕਿਉਂਕਿ ਤੁਸੀਂ ਸਾਰਿਆਂ ਬਾਰੇ ਸੋਚਣਾ ਹੁੰਦਾ। ਦੇਖੋ, ਪੂਡਾ ਜਦ ਤਾਈਂ ਪੂਡਾ ਦੇ ਵਿੱਚ ਆਪਾਂ ਸਾਰਿਆਂ ਦੀ ਆਵਾਜਾਈ ਨਹੀਂ ਰੱਖੀ ਸੀ, ਤਦ ਤਾਈਂ ਪੂਡਾ ਪੂਡਾ ਸੀ। ਹੁਣ ਪੂਡਾ, ਬੀਬੀ ਉਪਿੰਦਰਜੀਤ ਕੌਰ ਦੀ ਤਾਰੀਫ ਕਰਾਂਗਾ, ਇੱਥੇ ਹੈ ਨਹੀਂ। ਆ ਕੌਣ ਹੈ? ਆ ਕੌਣ ਹੈ? ਮੇਰੇ ਹੱਥ ਮਾਰ ਰਿਹਾ।
ਮੈਨੂੰ ਕਿਹਾ ਸੀ।
ਕੀ ਕਹਿੰਦਾ? ਅੱਛਾ।
ਖੜਾ ਰਹੋ ਵਕੀਲ ਸਾਹਿਬ।
ਪੂਡਾ ਜਿਹੜਾ, ਪੂਡੇ ਦੇ ਵਿੱਚ ਦੀ ਹੁਣ ਟ੍ਰੈਫਿਕ ਇੰਨਾ ਆ, ਜਿਹਦਾ ਦਿਲ ਕਰਦਾ ਪੂਡਾ ਥਾਣੀ ਸ਼ਾਰਟਕਟ ਮਾਰਦਾ।
ਬਿਲਕੁਲ।
ਇਹ ਜਿੱਦਣ ਦੀ ਤੁਸੀਂ ਬਾਉਂਡਰੀ ਖੋਲੀ ਆ ਨਾ, ਜਾਂ ਖੁੱਲਣ ਦਿੱਤੀ ਆ, ਉਦਣ ਦੀਆਂ ਤੁਹਾਡੀਆਂ ਚੋਰੀਆਂ ਵੀ ਵਧੀਆਂ, ਤੁਹਾਡੀ ਵੇਅਰ ਐਂਡ ਟੇਅਰ ਰੋਡ ਦੀ ਵੀ ਵਧੀ ਆ। ਤੇ ਚਲੋ ਮੈਂ ਹੁਣ ਗੱਲ ਦੂਜੇ ਬੰਨੇ ਨੂੰ ਲੈ ਗਿਆ ਨਾ, ਹੁਣ ਆਵਾਂ ਤੁਹਾਡੇ ਮੁੱਦੇ ਦੇ ਉੱਤੇ। ਅਨੰਦ ਜੀ, ਮੈਨੂੰ ਨਹੀਂ ਪਤਾ ਬੀਬੀ ਇੰਚਾਰਜ ਹੈ ਕਿ ਚਾਂਦੀ ਇੰਚਾਰਜ ਹੈ ਕਿ ਢੋਸ, ਢੋਟ ਜਾਂ ਢੋਸ ਕੌਣ ਹੈ, ਇੱਥੇ ਸਮਝ ਨਹੀਂ ਆਉਂਦਾ। ਅੱਛਾ, ਥੱਲੇ ਵਾਲੇ ਵੀ ਬੌਂਦਲੇ, ਉੱਪਰ ਵਾਲੇ ਵੀ ਬੌਂਦਲੇ ਹੋ, ਪਤਾ ਇਹਨੂੰ ਉਹਨਾਂ ਨੂੰ ਵੀ ਕੁਝ ਨਹੀਂ ਲੱਗ ਰਿਹਾ। ਹਾਂਜੀ, ਉਹਨਾਂ ਨੂੰ ਦਿੱਲੀ ਵਾਲੇ ਨੱਪੀ ਤੁਰੇ ਫਿਰਦੇ ਆ ਤੇ ਦਿੱਲੀ ਵਾਲਿਆਂ ਨੂੰ ਸਮਝਦੇ ਕੁਝ ਨਹੀਂ। ਤੇ ਹੁਣ ਲੁੱਟ ਖਸੁੱਟ ਦਾ ਕੰਮ ਹੈ।
ਸਾਰਿਆਂ ਨੂੰ ਪੈਸੇ ਲੱਗ ਗਏ, ਕਿਸੇ ਨੂੰ 20 ਕਰੋੜ, ਕਿਸੇ ਨੂੰ 2 ਕਰੋੜ, ਕਿਸੇ ਜੇ ਐਮਐਲਏ ਬਣ ਗਿਆ ਉਹਨੂੰ 5 ਕਰੋੜ। ਸੁਣ ਰਿਹਾ ਅਖਬਾਰਾਂ 'ਚ, ਮੈਨੂੰ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ। ਅਰੇ ਆ ਜਿਹੜੀ ਇਹਨਾਂ 'ਚ ਆ ਰਿਹਾ। ਸੋ ਮੇਰਾ ਮਤਲਬ ਕਹਿਣ ਦਾ ਯਾਰ, ਤੁਹਾਡੀ ਕਿਹਨੂੰ ਚਿੰਤਾ? ਸਾਡੇ ਰਾਜ 'ਚ ਘੱਟੋ ਘੱਟ ਲੁੱਟ ਖਸੁੱਟ ਤਾਂ ਨਹੀਂ ਸੀ।
ਨਹੀਂ ਸੀ।
ਹੈਂ? ਤੇ ਜੇ ਅਸੀਂ ਕੋਈ ਗੱਲ ਕਹਿ ਦਿੱਤੀ ਤਾਂ ਪੂਰੀ ਕੀਤੀ। ਤੇ ਮੈਂ ਬੀਬੀ ਜੀ ਤੁਹਾਨੂੰ ਵੀ ਬੜੀ ਵਾਰ ਬੇਨਤੀ ਕੀਤੀ ਕਿ 10 ਕਰੋੜ ਰੁਪਇਆ ਕਪੂਰਥਲੇ ਦਾ ਆਇਆ, ਉਦੋਂ ਤੁਸੀਂ ਇੰਚਾਰਜ ਹੁੰਦੇ ਸੀ, ਹੁਣ ਦਾ ਪਤਾ ਨਹੀਂ। ਤੇ 10 ਕਰੋੜ ਰੁਪਇਆ ਸਾਡਾ ਵਾਪਸ ਲੈ ਕੇ ਦਿਓ। ਲਿਆਂਦਾ ਬੜੀ ਮੁਸ਼ਕਲ ਨਾਲ ਉਹਦੇ ਪੈਸੇ। ਚਲੋ ਦੱਸ ਤਾਂ ਗਿਆ ਸੀ, ਉਹਦੇ ਨਾਲ 4 ਕਰੋੜ ਰੁਪਇਆ ਜੀ ਆਹ ਤਾਰਾਂ ਨਾ ਗਰੀਬ ਜਨਤਾ ਦੇ ਘਰਾਂ ਦੇ ਉੱਪਰ ਦੀ, ਉਹਦੀ ਵੀ ਗੱਲ, ਉਹ ਵੀ ਵਾਪਸ ਚਲੇ ਗਿਆ। ਇੱਥੇ ਵੀ ਉਹਨੇ ਕੰਮ ਨਹੀਂ ਕੀਤਾ। ਡਿਮਾਂਡਾਂ ਤੁਹਾਡੀਆਂ ਸਹੀ ਆ। ਇੱਕ ਗੱਲ ਬੀਬੀ ਦੀ ਵੀ ਮੰਨ ਲੈਣੀ ਆ। ਬੀਬੀ ਕਹਿੰਦੀ ਹੈ ਕਿ ਵੀ ਤੂੰ ਵਿਧਾਨ ਸਭਾ 'ਚ ਬੋਲੀਂ, ਬਿਲਕੁਲ ਬੋਲਾਂਗਾ। ਉਹ ਜਦੋਂ ਮੈਂ ਬੋਲਦਾ ਬੇਬਾਕ ਹੋ ਕੇ ਬੋਲਦਾ, ਉਹ ਤਾਂ ਫਿਰ ਮੈਨੂੰ ਕੋਈ ਡੱਕ ਹੀ ਨਹੀਂ ਸਕਦਾ। ਇੱਕ ਮਿੰਟ, ਹੁਣ ਤੁਹਾਡੀ ਵਾਰੀ ਆਊ, ਤੁਹਾਡੀ ਜਦੋਂ ਵਾਰੀ ਆਊਗੀ ਜੋ ਮਰਜ਼ੀ ਬੋਲਿਓ। ਵੈਸੇ ਬੀਬੀ ਚੰਗੀ ਆ, ਉਹ ਮੇਰੀ ਭੈਣ ਸੀ, ਰੁੱਸ ਗਈ ਸੀ।
ਭੈਣ ਭਰਾ ਰੁੱਸ ਹੀ ਜਾਂਦੇ।
ਨਹੀਂ, ਭੈਣ ਭਰਾ ਨਹੀਂ ਰੁੱਸਦੇ ਹੁੰਦੇ। ਇਹ ਮੈਨੂੰ ਪਤਾ ਨਹੀਂ ਇਹਨਾਂ ਨੂੰ ਆਲੇ ਦੁਆਲੇ, ਇਹਦੇ ਆਲੇ ਦੁਆਲੇ ਇਦਾਂ ਦੇ ਬੰਦੇ ਲੱਗ ਗਏ ਜਿਨ੍ਹਾਂ ਨੇ ਰੁਸਾਤੀ। ਲੇਕਿਨ ਬੀਬੀ ਜੀ, ਆਪਾਂ ਕੰਮ ਕਰਨੇ ਆ ਲੋਕਾਂ ਦੇ, ਤੇ ਇਹਨਾਂ ਦੀਆਂ ਜਿੰਨੀਆਂ ਡਿਮਾਂਡਸ ਨੇ ਉਹ ਤੁਸੀਂ ਵੀ ਨੋਟ ਕਰੋ ਤੇ ਤੁਸੀਂ ਡੀਸੀ ਚੌਂਕ 'ਚ ਧਰਨਾ ਲਾਓ, ਤੁਹਾਡੀ ਉਦਾਂ ਨਹੀਂ ਸੁਣਨੀ ਕਿਸੇ ਨੇ। ਤੇ ਇੱਕ ਮਿੰਟ, ਇੱਕ ਮਿੰਟ ਵੀਰ। ਤੇ ਜਿੱਥੇ ਤਾਈਂ ਰਾਣੇ ਦੀ ਗੱਲ ਆ, ਮੈਨੂੰ ਇਹ ਮੇਰਾ ਵੀਰ ਕੱਲ੍ਹ ਵੀ ਆਇਆ, ਉਹ ਤੋਂ ਪਹਿਲਾਂ ਵੀ ਮੇਰੀ ਸਲਾਹ ਨਾਲ ਹੀ ਲਾਇਆ ਧਰਨਾ। ਮੈਂ ਕਿਹਾ ਮੈਂ ਜ਼ਰੂਰ ਆਊਂਗਾ। ਹਾਲਾਂਕਿ ਮੈਂ ਬਲਾਚੌਰ ਵੀ ਜਾਣਾ, ਫਿਰ ਮੈਂ ਬੰਨੇ ਤੇ ਵੀ ਵਾਪਸ ਉੱਥੋਂ ਆ ਕੇ ਆਉਣਾ। I made it a point ਕਿ ਮੇਰਾ ਬਣਦਾ, ਤੇ ਜਿਹੜੇ ਕਸੂਰ ਸਾਡੇ ਹੋਣਗੇ ਸਾਡੀ ਝੋਲੀ ਪਾ ਦਿਓ, ਲੇਕਿਨ ਸਰਕਾਰ ਜਿਹਦੀ ਆ ਝੋਲੀ ਤਾਂ ਉਸੇ ਵਿੱਚ ਪੈਣਾ। ਤੇ ਮੈਂ ਬੇਨਤੀ ਕਰਾਂਗਾ, ਮੇਰੇ ਮਗਰੋਂ ਜਿਹੜਾ ਮਰਜ਼ੀ ਜੋ ਮਰਜ਼ੀ ਬੋਲਦਾ ਫਿਰ, ਮੈਨੂੰ ਇਸ ਗੱਲ ਦਾ ਨਹੀਂ ਆ, ਲੇਕਿਨ ਮੈਂ ਇੰਨਾ ਜ਼ਰੂਰ ਚਾਹੁੰਦਾ ਕਿ ਇਹਨਾਂ ਦੀ ਡਿਮਾਂਡ ਜਿਹੜੀ ਆ ਨਾ, ਇੱਕ ਕਮਿਊਨਿਟੀ ਸੈਂਟਰ ਵਾਲੀ, ਉਹ ਓਕੇ ਹੋ ਕੇ ਵੀ ਕੈਂਸਲ ਹੋ ਗਈ। ਕਿਉਂ ਹੋਈ ਮੈਨੂੰ ਨਹੀਂ ਪਤਾ। ਤੁਹਾਨੂੰ ਪਤਾ, ਤੁਸੀਂ ਮੇਰੇ ਨਾਲ ਗਏ ਸੀ।
ਯੈਸ, ਬਿਲਕੁਲ।
ਆਪਾਂ ਕਰਾ ਕੇ ਆਏ ਸੀ।
ਬਿਲਕੁਲ ਕਰਾ ਕੇ ਆਏ ਸੀ।
ਔਰ ਹੁਣ ਕਿਉਂ ਨਹੀਂ ਹੋਈ? ਠੀਕ ਹੈ, ਸਾਡਾ ਰਾਜ ਵੀ 5 ਸਾਲ ਸੀ, ਫੈਗ ਐਂਡ ਤੇ ਹੋਇਆ ਉਹ ਕੰਮ, ਲੇਕਿਨ ਉਹ ਰੁਕ ਗਿਆ। ਲੇਕਿਨ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ, ਸਰਕਾਰ ਸਾਡੀ ਆਉਣੀ ਆ, ਤੁਸੀਂ ਲਿਆਉਣੀ ਆ, ਤੇ ਇਹ ਕੰਮ ਤੁਹਾਡੀ ਪਹਿਲ ਦੇ ਆਧਾਰ ਤੇ ਕਰਕੇ ਦਿਆਂਗੇ। ਤੇ ਬਾਕੀ ਬੀਬੀ ਜੀ, ਜੋ ਮੇਰੀ ਝੋਲੀ 'ਚ ਮੇਰੇ ਮਗਰੋਂ ਪਾਉਣਾ ਹੋਇਆ ਪਾ ਦਿਓ।
ਨਹੀਂ, ਅਸੀਂ ਰਾਣਾ
ਯਾਰ, ਇੱਕ ਮਿੰਟ। ਮੈਂ ਟੈਂਡਰ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਰਿਟਨ ਅਸ਼ੋਰੈਂਸ ਚਾਹੀਦੀ ਹੈ, ਸੜਕਾਂ ਬਣਨੀ ਕਦੋਂ ਹੈ? ਟੈਂਡਰ ਦੀ ਟਪਾਲੀ ਵੀ ਹੁੰਦੀ ਹੈ, ਟੈਂਡਰ ਹੋ ਗਏ, ਹੋ ਗਏ, ਹੋ ਗਏ, ਸੜਕਾਂ ਬਣਨੀ ਕਦੋਂ ਹੈ? ਮੁਝੇ ਉਹਦਾ ਅਸ਼ੋਰੈਂਸ ਚਾਹੀਦਾ ਹੈ।
ਠੀਕ ਹੈ, ਚਲੋ ਕੋਈ ਭਰੂਗਾ।
ਥੋੜਾ ਜਿਹਾ ਇਹਦਾ ਟੈਂਡਰ ਸਾਡਾ ਓਪਨ ਟੈਂਡਰ ਹੈ ਜੀ। ਟੈਂਡਰ ਜਿਹੜਾ ਸਾਡਾ ਆਏਗਾ, ਉਹ ਖੋਲ੍ਹ ਕੇ ਉਹਦਾ ਪ੍ਰੋਸੈਸ ਆ 2 ਮਹੀਨੇ ਦਾ ਹੁੰਦਾ, ਅਪਰੋਕਸੀਮੇਟ 2 ਮਹੀਨੇ ਦਾ ਪ੍ਰੋਸੈਸ ਆ। ਉਸ ਤੋਂ ਬਾਅਦ ਜਿਹੜੀ ਅਲਾਟਮੈਂਟ ਹੋਣ ਤੋਂ ਬਾਅਦ, ਕਿਉਂਕਿ ਤੁਹਾਨੂੰ ਪਤਾ ਵੀ ਇਹ ਜਿਹੜਾ ਸੀਜ਼ਨ ਇਹਦੇ ਵਿੱਚ ਸਿਆਲ ਦੇ ਵਿੱਚ ਨਹੀਂ ਹੁੰਦੀਆਂ ਸੜਕਾਂ, ਨਹੀਂ ਬਣ ਸਕਦੀਆਂ, ਤੇ ਫਰਵਰੀ ਦੇ ਵਿੱਚ ਸਟਾਰਟ ਹੋ ਜਾਏਗਾ ਕੰਮ, 1-2 ਮਹੀਨੇ ਦਾ ਪ੍ਰੋਸੈਸ ਆ, ਕਰਾ ਦੇ।
ਸਰ, ਜਿਹੜਾ ਵੱਟਾ ਸਟਾਤਾ, ਵੱਟਾ ਸਟਾਤਾ ਤੁਸੀਂ, ਕਾਰਾਂ, ਵੱਟਾ ਜਿਹੜਾ ਸਟਾਤਾ ਪੁੱਡਾ ਦੇ ਵਿੱਚ ਇੰਨਾ ਵੱਡਾ, ਉਹ ਕਾਰਾਂ ਦੇ ਨਾਲ ਇੰਨਾ ਭੜਕਦਾ, ਉਹ ਵੱਟਾ ਚੁਕਾ ਲਓ ਜ਼ਿਆਦਾ। ਹਾਂ, ਪੱਥਰ ਚੁਕਾ ਲਓ।
ਜਾਂ ਸੀਮਿੰਟ ਦਾ ਕਰਾਓ, 10-1200 ਬੋਰੀਆਂ ਲੱਗੀਆਂ ਸੀਮਿੰਟ ਦੀਆਂ, ਸੀਮਿੰਟ ਸੁਣਾ ਦਿਓ।
ਦੇਖੋ ਜੀ,
10 ਬੋਰੀਆਂ ਸੀਮਿੰਟ ਲੱਗਣੀਆਂ, ਮਾੜਾ ਜਿਹਾ ਸਰਕਾਰ
ਆਪਣੇ ਸਾਡੇ ਪੁੱਡਾ ਦੇ ਅਸ਼ੋਕ ਜੀ ਆਏ ਨੇ, ਐਸਡੀਓ ਸਾਹਿਬ ਸਾਡੇ ਖੜੇ ਨੇ। ਸਾਨੂੰ ਇਹਨਾਂ ਨਾਲ, ਜੇਡੀ ਨਾਲ ਕੋਈ ਤਕਲੀਫ ਨਹੀਂ, ਕੋਈ ਸਾਨੂੰ ਕੁਝ ਨਹੀਂ।
ਅਰਬਨ ਅਸਟੇਟ ਵੈਲਫੇਅਰ ਸੁਸਾਇਟੀ ਕਪੂਰਥਲਾ ਵੱਲੋਂ ਪ੍ਰਸ਼ਾਸਨ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀਗਾ, ਜਿਹੜਾ ਕਿ ਸਮਝਦਾ ਕਿ ਸਿਆਸੀ ਦੂਸ਼ਣਬਾਜ਼ੀ ਤੱਕ ਸੀਮਿਤ ਰਹਿ ਗਿਆ। ਜਿਹੜੀ ਅਸਲ ਮੁੱਦਿਆਂ ਦੀ ਗੱਲ ਹੈ, ਉਹਨਾਂ ਦੀ ਸੁਣੀ ਨਹੀਂ ਗਈ। ਜੋ ਸਾਡੇ ਪ੍ਰਧਾਨਾਂ ਨੂੰ ਕਹਿ ਰਹੇ ਸੀਗੇ, ਮੁੱਦਿਆਂ ਦੀ ਗੱਲ ਉਹਨੇ ਸੁਣਾਈ ਨਹੀਂ, ਕਿਸੇ ਨੇ ਸੁਣਾਈ ਨਹੀਂ। ਰਾਣਾ ਜੀ, ਮੰਜੂ ਰਾਣਾ ਜੀ ਆਪੋ ਆਪਣੀ ਗੱਲ ਕਰਕੇ ਚਲੇ ਗਏ ਇੱਥੋਂ। ਪਰ ਜਿਹੜਾ ਅਸਲ ਮੁੱਦਾ ਆ, ਇਹਨਾਂ ਦੇ ਕੂੜੇ ਦਾ ਆ, ਇਹਨਾਂ ਦੀਆਂ ਸਮੱਸਿਆਵਾਂ ਦਾ ਆ, ਤੇ ਡਾਕਟਰ ਰੁਪਿੰਦਰਜੀਤ ਕੌਰ ਜੀ ਪਹਿਲਾਂ ਮੰਤਰੀ ਬਣੇ ਆ, ਉਹਨਾਂ ਨੇ ਪੁੱਡਾ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ। ਉਹਨਾਂ ਵਾਸਤੇ ਅੱਜ ਵੀ ਅਸੀਂ ਸਾਰੇ ਆਪ ਨੂੰ ਐਪਰੀਸ਼ੀਏਟ ਕਰਦੇ ਹਾਂ। ਪਰ ਜਿਹੜੀਆਂ ਆਹ ਸਰਕਾਰਾਂ ਆਈਆਂ, ਪਹਿਲਾਂ ਕਾਂਗਰਸ ਸਰਕਾਰ ਆਈ, ਹੁਣ ਇਹ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ ਕੁਛ ਨਹੀਂ ਕੀਤਾ। ਔਰ ਇਹਦਾ ਇੱਕੋ ਇੱਕ ਹੱਲ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਆਊਗੀ, ਸਾਰਾ ਪੈਸਾ ਸੈਂਟਰ ਤੋਂ ਆਉਣਾ। ਜਿਹੜਾ ਸੈਂਟਰ ਤੋਂ ਪੈਸਾ ਅੱਜ ਆ ਰਿਹਾ, ਉਹ ਸਹੀ ਜਗ੍ਹਾ ਦੇ ਉੱਪਰ ਲੱਗ ਨਹੀਂ ਰਿਹਾ, ਕਿਉਂਕਿ ਪੰਜਾਬ ਸਰਕਾਰ ਆਪਣੀ ਈਗੋ ਤੇ ਖੜੀ ਆ। ਹੜ੍ਹਾਂ ਦਾ ਪੈਸਾ ਵੀ ਸਾਰਾ ਡਕਾਰ ਗਏ, 12,500 ਕਰੋੜ ਰੁਪਈਆ, ਹੋਰ ਪੈਸੇ ਵੀ ਡਕਾਰ ਜਾਣੇ ਇਹਨਾਂ ਨੇ। ਸੁਲਤਾਨਪੁਰ ਲਈ 400 ਕਰੋੜ ਰੁਪਈਆ ਆਇਆ, ਉੱਥੇ ਕਿ 300 ਕਰੋੜ ਰੁਪਈਆ ਲੱਗ ਗਿਆ। ਦੇਖੋ ਸੁਲਤਾਨਪੁਰ ਦੀ ਹਾਲਤ ਕੀ ਹੈ ਜਾ ਕੇ। ਸੋ ਮੈਂ ਸਮਝਦਾ ਕਿ ਇਹ ਸਾਰਾ ਜਿਹੜਾ ਪੈਸਾ ਆ, ਉਹ ਸਹੀ ਤਰੀਕੇ ਨਾਲ ਸੈਂਟਰ ਦਾ ਯੂਜ਼ ਨਹੀਂ ਹੋ ਰਿਹਾ। ਉਹਦਾ ਕਰਕੇ ਸਾਨੂੰ ਇਹ ਜਿਹੜੇ ਸਾਡੇ ਲੋਕ ਆ, ਉਹ ਸੜਕਾਂ ਦੇ ਉੱਪਰ ਵਾਸਤੇ ਮਜਬੂਰ ਹੋ ਗਏ ਆ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਜਿਹੜੇ ਅਸਲ ਮੁੱਦੇ ਆ, ਉਹਨਾਂ ਦਾ ਧਿਆਨ ਜਿਹੜਾ ਆਪਣਾ ਨਾ ਭਟਕਾਈਏ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਨਿਕੰਮੀ ਸਰਕਾਰ ਜਿਹੜੀ ਸਾਬਤ ਹੋਈ ਆ, ਇਹ ਸਾਰੇ ਆਪਾਂ ਜਾਣਦੇ ਆ। ਪਰ ਜਦੋਂ ਆਪਾਂ ਗੱਲ ਕਰਦੇ ਕਿਸੇ ਅਫਸਰ ਦੀ, ਡੀਸੀ ਸਾਹਿਬ ਦੀ ਜਾਂ ਪ੍ਰਸ਼ਾਸਨ ਦੀ, ਕਮਿਸ਼ਨਰ ਦੀ, ਉਹ ਇੱਕੋ ਹੀ ਜਵਾਬ ਹੁੰਦਾ ਵੀ ਸਾਡੇ ਕੋਲ ਪੈਸੇ ਹੈ ਨਹੀਂ, ਕਰੀਏ ਕੀ? ਪੈਸਾ ਇਹ ਇੱਕ ਹੱਲ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਪੰਜਾਬ ਚ ਆ ਜੂਗੀ, ਸੈਂਟਰ ਤੋਂ ਪੈਸਾ ਸਿੱਧਾ ਆਉਂਦਾ ਪ੍ਰਸ਼ਾਸਨ ਦੇ ਖਾਤੇ ਵਿੱਚ, ਉਹ ਸਹੀ ਜਗ੍ਹਾ ਦੇ ਉੱਪਰ ਲੱਗਦਾ। ਤੁਸੀਂ ਅੱਜ ਹਰਿਆਣਾ ਦੇਖ ਲਓ, ਯੂਪੀ ਦੇਖ ਲਓ, ਰਾਜਸਥਾਨ ਦੇਖ ਲਓ, ਸਿੱਧਾ ਪੈਸਾ ਜਿਹੜਾ ਲੋਕਾਂ ਦੇ ਖਾਤਿਆਂ 'ਚ ਆ ਰਿਹਾ। ਇਹ ਡਿਵੈਲਪਮੈਂਟ ਦਾ ਕੰਮ ਹੈ, ਡਿਵੈਲਪਮੈਂਟ ਦਾ ਕੰਮ ਵੀ ਹੋ ਰਿਹਾ ਔਰ ਲੋਕ ਦੁਬਾਰਾ ਜਿਹੜੀ ਸਰਕਾਰਾਂ ਉਹ ਬੀਜੇਪੀ ਚੁਣ ਕੇ ਆ ਰਹੇ ਆ। ਸੋ ਮੈਂ ਇਹ ਸ਼ਹਿਰ ਵਾਸੀਆਂ ਦੇ ਨਾਲ ਆ, ਪੁੱਡਾ ਦੀ ਜਿਹੜੀ ਵੈਲਫੇਅਰ ਸੁਸਾਇਟੀ ਨਾਲ ਆ ਔਰ ਉਹਨਾਂ ਦੀ ਜਿਹੜੀ ਮੰਗਾਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਇੰਨੇ ਮਹਿੰਗੇ ਪਲਾਟ ਲੈ ਕੇ, ਇੰਨੀਆਂ ਮਹਿੰਗੀਆਂ ਪਲੈਂਟੀਆਂ ਭਰ ਕੇ ਆਪਾਂ ਇੱਥੇ ਰਹਿੰਦੇ ਆ ਤੇ ਸਾਨੂੰ ਜੇ ਕੋਈ ਸਹੂਲਤ ਨਾ ਮਿਲੇ, ਫਿਰ ਸਰਕਾਰ ਦੇ ਖਿਲਾਫ ਹੀ ਗੱਲ ਜਾਂਦੀ ਸਾਰੀ। ਅਸੀਂ ਇਹ ਅੱਜ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਨਿਕੰਮੀ ਸਰਕਾਰ ਆ, ਫੇਰ ਸਾਬਤ ਹੋਈ ਪੰਜਾਬ 'ਚ।